ਕਹਿਣ ਨੂੰ ਕੁਝ ਵੀ ਨਹੀਂ ਰਿਹਾ ਸਾਨੂੰ ਤਾਂ, ਮਤਲਬ ਉਦੋਂ ਦੇ ਅਸੀਂ ਰੋਈ ਜਾ ਰਹੇ ਹਾਂ ਯਾਰ। ਸਾਡੇ ਵੀਰ ਤਾਂ ਬਹੁਤ ਬੜਾ ਯਾਰ। ਡਾਕਟਰਾਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ।
Varinder Ghuman ਦੀ ਜਿਹੜੀ ਡੈਥ ਹੋ ਗਈ ਸੀ ਬੀਤੇ ਦਿਨ।
ਵੀਰ, ਮੈਂ ਕੁਝ ਨਹੀਂ ਕਹਿ ਸਕਦੀ, ਇਹੋ ਜਿਹੇ ਹਾਲਾਤਾਂ 'ਚ ਜੇ ਟਾਈਮ ਨਹੀਂ ਹੈਗਾ ਕੋਈ ਗੱਲ ਕਰਨ ਦਾ, ਪਰ ਜੋ ਕੁਝ ਕੀਤਾ ਡਾਕਟਰਾਂ ਨੇ ਕੀਤਾ ਹੈ, ਇਹ ਉਹਨਾਂ ਨੂੰ ਹਰਜਾਨਾ ਭਰਨਾ ਪਏਗਾ।
ਉਹ ਮਾਨ ਸੀਗਾ ਪੰਜਾਬ ਦਾ, ਉਹਦੇ ਨਾਲ ਇਦਾਂ ਹੋਇਆ, ਆਮ ਪਬਲਿਕ ਨਾਲ ਕੀ ਹੁੰਦਾ ਹੋਊਗਾ ਭਾਜੀ, ਤੁਸੀਂ ਇਹ ਦੇਖੋ।
ਜਲਾਦ ਹਸਪੀਟਲ ਵਾਲਿਆਂ ਨੇ ਦੇਖੋ ਕੀ ਕਾਰਾ ਕੀਤਾ ਭਾਜੀ। ਇੱਕ ਪੰਜਾਬ ਦਾ ਹੀਰਾ, ਐਡਾ ਤਗੜਾ ਬੋਡੀ ਬਿਲਡਰ ਸਾਡੇ ਕੋਲੋਂ ਖੋਹ ਲਿਆ।
ਪੂਰਾ ਜਲੰਧਰ ਇਸ ਟਾਈਮ ਇੱਥੇ ਜਿਹੜਾ ਕੈਂਡਲ ਮਾਰਚ, ਜਿਹੜਾ Varinder Ghuman ਜੀ ਦੇ ਜਿਹੜੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਜਿਹੜਾ ਜਲੰਧਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ।
ਸਾਡਾ ਸ਼ੇਰ ਖੋਲਿਆ ਭਾਜੀ ਇਹਨਾਂ ਨੇ, ਸ਼ੇਰ ਮਾਰਤਾ ਸਾਡਾ ਭਾਜੀ ਹਸਪੀਟਲ ਵਾਲਿਆਂ ਨੇ। ਸਾਨੂੰ ਇਨਸਾਫ ਚਾਹੀਦਾ ਭਾਜੀ।
ਭਾਜੀ, ਮੈਂ ਚਾਹੁੰਦਾ ਹਸਪੀਟਲ ਬੰਦ ਹੋਣਾ ਚਾਹੀਦਾ, ਹਸਪੀਟਲ ਬੰਦ ਹੋਣਾ ਚਾਹੀਦਾ ਵਾ, ਤਾਂ ਕਿ ਕਿਤੇ ਹੋਰ ਦਾ ਪੁੱਤ ਨਾ ਮਰੇ।
ਅਸੀਂ ਚਾਹੁੰਦੇ ਆ ਵੀ ਸਾਨੂੰ ਇਨਸਾਫ ਮਿਲੇ, ਜੋ ਵੀ ਹੈਗਾ ਉਹ ਕਲੀਅਰ ਹੋ ਕੇ ਸਾਹਮਣੇ ਆਵੇ, ਠੀਕ ਹੈ। ਇਹ ਅਸੀਂ ਬਸ ਇਸੇ ਲਈ ਆਪਾਂ ਕੈਂਡਲ ਮਾਰਚ ਕੱਢਿਆ ਵਾ।
ਤੁਸੀਂ ਦੇਖ ਸਕਦੇ ਹੋ, ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਲੰਧਰ ਦੇ ਵਿੱਚ ਜਿਹੜੀ Varinder Ghuman ਜੀ ਉਹਨਾਂ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਕਹਿਣ ਨੂੰ ਕੁਝ ਵੀ ਨਹੀਂ ਰਿਹਾ ਸਾਨੂੰ ਤਾਂ, ਮਤਲਬ ਉਦੋਂ ਦੇ ਅਸੀਂ ਰੋਈ ਜਾ ਰਹੇ ਹਾਂ ਯਾਰ। ਸਾਡੇ ਵੀਰ ਤਾਂ ਬਹੁਤ ਬੜਾ ਯਾਰ। ਡਾਕਟਰਾਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਦੋਸਤੋ, ਅੱਜ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਇਸ ਟਾਈਮ ਖੜੇ ਆ। ਇੰਟਰਨੈਸ਼ਨਲ ਜਿਹੜੇ Bodybuilder ਜਿਹੜੇ ਆ Varinder Ghuman ਦੀ ਜਿਹੜੀ ਡੈਥ ਹੋ ਗਈ ਸੀ ਬੀਤੇ ਦਿਨ, ਤੇ ਅੱਜ ਉਹਨਾਂ ਦੇ ਲਈ ਜਿਹੜਾ ਕੈਂਡਲ ਮਾਰਚ ਜਿਹੜਾ ਕੱਢਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਕਿਸ ਤਰ੍ਹਾਂ ਜਿਹੜਾ ਜਲੰਧਰ ਦੇ ਵਿੱਚ ਉਹਨਾਂ ਦੇ ਲਈ ਜਿਹੜਾ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ ਵਾ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਜਲੰਧਰ ਦੀਆਂ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਦੀਦੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ ਜਲੰਧਰ ਦੇ ਵਿੱਚ?
ਵੀਰ, ਮੈਂ ਕੁਝ ਨਹੀਂ ਕਹਿ ਸਕਦੀ, ਇਹੋ ਜਿਹੇ ਹਾਲਾਤਾਂ 'ਚ ਜੇ ਟਾਈਮ ਨਹੀਂ ਹੈਗਾ ਕੋਈ ਗੱਲ ਕਰਨ ਦਾ, ਪਰ ਜੋ ਕੁਝ ਕੀਤਾ ਡਾਕਟਰਾਂ ਨੇ ਕੀਤਾ ਹੈ, ਇਹ ਉਹਨਾਂ ਨੂੰ ਹਰਜਾਨਾ ਭਰਨਾ ਪਏਗਾ।
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੈਂਡਲ ਮਾਰਚ ਜਿਹੜਾ ਜਲੰਧਰ ਦੇ ਵਿੱਚ ਕੱਢਿਆ ਜਾ ਰਿਹਾ, ਤੇ ਉਹਨਾਂ ਦੀ ਜਿਹੜੀ ਡੈਥ ਹੋ ਗਈ ਸੀ ਹਸਪੀਟਲ ਦੇ ਵਿੱਚ, ਇੱਕ ਸਰਜਰੀ ਕਰਾਉਣ ਗਏ ਸੀ ਮਸਲ ਦੀ ਜਿਹੜੀ, ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਦੋ ਜਿਹੜੇ ਦਿਲ ਦਾ ਦੌਰਾ ਪੈਣ ਦੇ ਨਾਲ ਜਿਹੜੀ ਡੈਥ ਹੋ ਚੁੱਕੀ ਸੀ। ਤੇ ਹੁਣ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ Varinder Ghuman ਦੇ ਹੱਕ ਦੇ ਵਿੱਚ?
ਭਾਜੀ, ਕਹਿਣ ਨੂੰ ਕੁਝ ਵੀ ਨਹੀਂ ਰਿਹਾ ਸਾਨੂੰ ਤਾਂ, ਮਤਲਬ ਉਦੋਂ ਦੇ ਅਸੀਂ ਰੋਈ ਜਾ ਰਹੇ ਹਾਂ ਯਾਰ। ਸਾਡੇ ਵੀਰ ਤਾਂ ਬਹੁਤ ਬੜਾ ਯਾਰ। ਡਾਕਟਰਾਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਡਾਕਟਰਾਂ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਇਨਵੈਸਟੀਗੇਸ਼ਨ ਕਰਕੇ। ਸਾਡੀ ਆਹੀ ਮੰਗ ਆ ਸਾਰੇ। ਸਾਡੇ ਕੋਲ ਬੋਲਿਆ ਨਹੀਂ ਜਾਂਦਾ ਯਾਰ, ਬਹੁਤ ਹੀ ਬੁਰੇ ਹਾਲ ਹੈ ਸਾਡੇ।
ਤੇ ਭਾਜੀ, ਲੋਕਾਂ ਲੋਕਾਂ ਦੇ ਨਾਲ ਜਿਹੜੀ ਹਸਪੀਟਲ ਦੇ ਵਿੱਚ ਲੁੱਟ ਕੀਤੀ ਜਾਂਦੀ, ਉਹਨਾਂ ਨੂੰ ਦੱਸਿਆ ਨਹੀਂ ਜਾਂਦਾ ਕਿ ਇਲਾਜ ਕੀਤਾ ਜਾ ਰਿਹਾ ਵਾ। ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਦੇਖੋ ਤੁਸੀਂ, ਏਡੇ ਵੱਡੇ ਮਤਲਬ ਏਡੇ ਵੱਡੇ ਬੰਦੇ ਦੇ ਨਾਲ ਇਦਾਂ ਹੋਇਆ, ਏਡੇ ਵੱਡੇ ਮਤਲਬ ਸਾਡਾ ਮਾਨ ਸੀਗਾ ਪੰਜਾਬ ਦਾ, ਉਹਦੇ ਨਾਲ ਇਦਾਂ ਹੋਇਆ, ਆਮ ਪਬਲਿਕ ਨਾਲ ਕੀ ਹੁੰਦਾ ਹੋਊਗਾ ਭਾਜੀ, ਤੁਸੀਂ ਇਹ ਦੇਖੋ।
ਮਤਲਬ ਅਸੀਂ ਤਾਂ ਬਹੁਤ ਜ਼ਿਆਦਾ ਤੰਗ ਆ ਭਾਜੀ। ਅਸੀਂ ਕਿਸੇ ਨੂੰ, ਸਾਨੂੰ ਬਹੁਤ ਕਾਲਾਂ ਆਉਂਦੀਆਂ, ਇੰਟਰਵਿਊ ਦਿਓ, ਅਸੀਂ ਨਹੀਂ ਦੇ ਰਹੇ। ਬਸ ਸਾਡੇ ਕੋਲ ਬੋਲਿਆ ਨਹੀਂ ਜਾਂਦਾ ਯਾਰ, ਕੀ ਕਰੀਏ?
ਤੇ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਜਿਹੜੀ ਵਰਿੰਦਰ ਘੁੰਮਣ ਦੀ ਜਿਹੜੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਜਿਹੜਾ ਕੈਂਡਲ ਮਾਰਚ ਜਿਹੜਾ ਜਲੰਧਰ ਦੇ ਵਿੱਚ ਕੱਢਿਆ ਜਾ ਰਿਹਾ ਵਾ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਕੈਂਡਲ ਮਾਰਚ ਜਿਹੜਾ ਉਹਨਾਂ ਦੀ ਡੈਥ ਹੋ ਗਈ ਸੀ, ਕੀ ਕਹਿਣਾ ਚਾਹੁੰਦੇ ਹੋ?
ਜਲਾਦ ਹਸਪੀਟਲ ਵਾਲਿਆਂ ਨੇ ਦੇਖੋ ਕੀ ਕਾਰਾ ਕੀਤਾ ਭਾਜੀ। ਇੱਕ ਪੰਜਾਬ ਦਾ ਹੀਰਾ, ਐਡਾ ਤਗੜਾ ਬੋਡੀ ਬਿਲਡਰ ਸਾਡੇ ਕੋਲੋਂ ਖੋਹ ਲਿਆ। ਇਹ ਕੁਤਾਹੀ ਹੈ, ਇਹ ਸਿੱਧੇ ਤੌਰ ਤੇ ਚਲੋ ਸਾਜ਼ਿਸ਼ ਲਾ ਲਓ, ਜੋ ਮਰਜ਼ੀ ਲਾ ਲਓ।
ਤੇ ਭਾਜੀ, ਲਗਾਤਾਰ ਹਸਪਤਾਲਾਂ ਵੱਲੋਂ ਲੁੱਟ ਮਚਾਈ ਜਾ ਰਹੀ ਹੈ, ਸਰਕਾਰ ਇਹਨਾਂ ਦੇ ਨੱਥ ਕਿਉਂ ਨਹੀਂ ਪਾ ਰਹੀ?
ਤੇ ਤੁਹਾਡੇ ਸਾਹਮਣੇ ਹੈ ਭਾਜੀ, ਨਿਕੰਮੀਆਂ ਸਰਕਾਰਾਂ, ਕੀ ਕਿਹਾ ਜਾ ਸਕਦਾ। ਉਸੇ ਉਹਨਾਂ ਦੇ ਪਿੱਟ ਸਿਆਪੇ ਕਰਕੇ ਅੱਜ ਅਸੀਂ ਇਸ ਮੁਕਾਮ ਤੇ ਤੁਰੇ ਆ ਜੀ। ਸ਼ਾਇਦ ਉਹਨਾਂ ਦੀ ਉਹਨਾਂ ਨੂੰ ਜਾਗਰੂਕ ਹੋਣ ਸਰਕਾਰਾਂ, ਉੱਠਣ, ਕੁਛ ਨੱਕ ਨਕੇਲ ਪਾਣ ਇਹਨਾਂ ਨੂੰ।
ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰਾ ਪਿੱਛੇ ਰਸ਼ ਦੇਖ ਸਕਦੇ ਹੋ ਤੁਸੀਂ। ਤੇ ਹੋਰ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਕਿਸ ਤਰ੍ਹਾਂ ਜਿਹੜਾ ਜਲੰਧਰ ਦੇ ਵਿੱਚ ਕੈਂਡਲ ਮਾਰਚ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਵਰਿੰਦਰ ਘੁੰਮਣ ਜੀ ਦੀ ਡੈਥ ਹੋ ਗਈ ਸੀ ਦਿਲ ਦਾ ਦੌਰਾ ਪੈਣ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰਾ ਜਲੰਧਰ ਇਸ ਟਾਈਮ ਇੱਥੇ ਜਿਹੜਾ ਕੈਂਡਲ ਮਾਰਚ ਜਿਹੜਾ ਵਰਿੰਦਰ ਘੁੰਮਣ ਜੀ ਦੇ ਜਿਹੜੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਜਿਹੜਾ ਜਲੰਧਰ ਦੇ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ, ਉਹਨਾਂ ਦੀ ਡੈਥ ਹੋ ਗਈ ਸੀ, ਹਸਪੀਟਲ ਵਾਲੀ ਜਿਹੜੀਆਂ ਨਲਾਇਕੀਆਂ ਜਿਹੜੀਆਂ ਕੀਤੀਆਂ ਗਈਆਂ।
ਬਹੁਤ ਵੱਡੀ ਨਲਾਇਕੀ ਆ ਭਾਜੀ। ਸਾਡਾ ਛੇਦ ਖੋਲਿਆ ਭਾਜੀ ਇਹਨਾਂ ਨੇ, ਛੇਦ ਮਾਰਤਾ ਸਾਡਾ ਭਾਜੀ ਹਸਪੀਟਲ ਵਾਲਿਆਂ ਨੇ। ਸਾਨੂੰ ਇਨਸਾਫ ਚਾਹੀਦਾ ਭਾਜੀ। ਸਾਡੀ ਸ਼ਾਨ ਸੀ ਭਾਜੀ ਸਾਡਾ, ਅਸੀਂ ਤਾਂ ਬਿਲਕੁਲ ਨਾਲ ਦਿੰਦੇ ਆ ਮਾਡਲ ਹਾਊਸ ਭਾਜੀ, ਰੋਣਾ ਨਿਕਲਦੇ ਆ ਭਾਜੀ। ਸਾਡਾ ਛੇਦ ਖੋਲਿਆ ਇਹਨਾਂ ਨੇ ਭਾਜੀ ਹਸਪੀਟਲ ਵਾਲਿਆਂ ਨੇ। ਬਹੁਤ ਵੱਡੀ ਨਲਾਇਕੀ ਆ ਭਾਜੀ ਇਹਨਾਂ ਦੀ।
ਤੇ ਭਾਜੀ ਹੁਣੀ ਬਾਡੀ ਬਿਲਡਿੰਗ ਜਿਹੜੀ ਕਰਦੇ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਏਡੀ ਵੱਡੀ ਜਿਹੜੀ?
ਕਹਿਣਾ ਭਾਜੀ ਮੈਂ ਜਾਣਾ ਹਸਪੀਟਲ ਬੰਦ ਹੋਣਾ ਚਾਹੀਦਾ, ਹਸਪੀਟਲ ਬੰਦ ਹੋਣਾ ਚਾਹੀਦਾ ਤਾਂ ਕਿ ਕਿਤੇ ਹੋਰ ਦਾ ਪੁੱਤ ਨਾ ਮਰੇ।
ਸਹੀ ਗੱਲ ਹੈ ਜੀ।
ਜੋ ਇਹਨਾਂ ਨੇ ਕੀਤਾ ਵਾ, ਜੋ ਚੀਜ਼ਾਂ ਹੋਈਆਂ, ਬਾਹਰ ਆਉਣੀਆਂ ਚਾਹੀਦੀਆਂ ਵਾ।
ਤੇ ਭਾਜੀ, ਹਸਪਤਾਲਾਂ ਦੇ ਵਿੱਚ ਲਗਾਤਾਰ ਜਿਹੜੀ ਲੁੱਟ ਮਚਾਈ ਹੋਈ ਹੈ, ਲੋਕਾਂ ਨੂੰ ਲੁੱਟਿਆ ਜਾ ਰਿਹਾ, ਇਹਨਾਂ ਦੇ ਉੱਤੇ ਸਰਕਾਰ ਨੱਥ ਕਿਉਂ ਨਹੀਂ ਪਾ ਰਹੀ ਹੈ?
ਭਾਈ, ਉੱਥੇ ਬੰਦੇ ਹੀ ਬੰਦਾ ਕਿੱਦਾਂ ਕਿੱਦਾਂ ਦੇ ਬਿਠਾਏ ਆ। ਜਿਹੜੇ ਐਕਸਪੀਰੀਅੰਸ ਵਾਲੇ ਬੰਦੇ ਆ, ਆਪ ਉਹ ਕੰਮ ਕਰਦੇ ਨਹੀਂ। ਆਪਣੇ ਤੋਂ ਜਿਹੜੇ ਥੱਲੇ ਵਾਲੇ ਬੰਦੇ ਆ, ਉਹਨਾਂ ਨੂੰ ਕਿੰਨਾ ਕੁ ਐਕਸਪੀਰੀਅੰਸ ਹੁੰਦਾ ਵਾ? ਤੇ ਕਿਤੇ ਨਾ ਗੱਲ ਭਾਈ ਮੁੱਕਦੀ, ਹਸਪੀਟਲ ਬੰਦ ਕਰਨਾ ਚਾਹੀਦਾ। ਤੇ ਮੈਂ ਭਗਵੰਤ ਮਾਨ ਨੂੰ, ਆਪਣੇ ਜਿਹੜੇ ਪੰਜਾਬ ਦੇ ਸੀਐਮ ਆ, ਉਹਨਾਂ ਨੂੰ ਰਿਕੁਐਸਟ ਕਰਦਾ ਵਾ ਕਿ ਹਸਪੀਟਲ ਬੰਦ ਕਰਾਵੇ ਜਾਂ ਤਾਂ ਚੀਜ਼ਾਂ ਜਿਹੜੀਆਂ ਹੋਈਆਂ ਵਾ ਐਕਚੁਅਲ ਵਿੱਚ, ਉਹ ਬਾਹਰ ਆਉਣੀਆਂ ਚਾਹੀਦੀਆਂ ਵਾ, ਸੱਚ ਬਾਹਰ ਆਉਣਾ ਚਾਹੀਦਾ ਵਾ।
ਤੇ ਤੁਸੀਂ ਦੇਖ ਸਕਦੇ ਹੋ ਪੂਰਾ ਇਸ ਟਾਈਮ ਜਲੰਧਰ ਜਿਹੜਾ ਇੱਕ ਜਗ੍ਹਾ ਇਕੱਠਾ ਹੋਇਆ ਪਿਆ ਵਾ, ਕਿਸ ਤਰ੍ਹਾਂ ਵਰਿੰਦਰ ਘੁੰਮਣ ਜੀ ਦੀ ਡੈਥ ਤੋਂ ਡੈਥ ਤੋਂ ਬਾਅਦ ਜਿਹੜਾ ਵਾ ਕੈਂਡਲ ਮਾਰਚ ਜਿਹੜਾ ਇੱਥੇ ਕੱਢਿਆ ਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਲੰਧਰ ਦੇ ਵਿੱਚ ਪੂਰਾ ਇਸ ਟਾਈਮ ਕਰਾਊਡ ਦੇਖਣ ਨੂੰ ਮਿਲ ਰਿਹਾ, ਕਿਸ ਤਰ੍ਹਾਂ ਲੋਕ ਪਰੇਸ਼ਾਨ ਆ, ਉਹਨਾਂ ਦੇ ਘਰ ਦੇ ਮਾਪੇ ਪਰੇਸ਼ਾਨ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਧੀਆਂ ਭੈਣਾਂ ਇੱਥੇ ਪਹੁੰਚੀਆਂ ਵਾ, ਉਹਨਾਂ ਦੇ ਚਾਹਣ ਵਾਲੇ ਜਿਹੜੇ ਪੂਰੇ ਪਹੁੰਚੇ ਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਭਾਈ?
ਇਹ ਜੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਤੇ ਲਗਾਤਾਰ ਲੁੱਟ ਮਚਾਈ ਜਾ ਰਹੀ ਹਸਪਤਾਲਾਂ ਵੱਲੋਂ, ਕੋਈ ਸੀਸੀਟੀਵੀ ਵੀ ਨਹੀਂ ਉਹਨਾਂ ਨੇ ਦਿੱਤੀ, ਕਿਸ ਤਰ੍ਹਾਂ?
ਭਾਜੀ, ਜੋ ਵੀ ਉਹਨਾਂ ਨੇ ਬੋਰਡ ਬਿਠਾਇਆ ਵਾ, ਅਸੀਂ ਚਾਹੁੰਦੇ ਆ ਵੀ ਸਾਨੂੰ ਇਨਸਾਫ ਮਿਲੇ, ਜੋ ਵੀ ਹੈਗਾ ਉਹ ਕਲੀਅਰ ਹੋ ਕੇ ਸਾਹਮਣੇ ਆਵੇ, ਠੀਕ ਹੈ। ਇਹ ਅਸੀਂ ਬਸ ਇਸੇ ਲਈ ਆਪਾਂ ਕੈਂਡਲ ਮਾਰਚ ਕੱਢਿਆ ਵਾ, ਠੀਕ ਹੈ। ਜਾਂ ਤੇ ਸਾਨੂੰ ਇਨਸਾਫ ਦਿੱਤਾ ਜਾਊਗਾ ਤੇ ਜਾਂ ਫਿਰ ਉਹ ਆਪਣੀ ਅਣਗਹਿਲੀਆਂ ਨੂੰ ਲੁਕਾਉਣਗੇ।
ਤੁਸੀਂ ਦੇਖ ਸਕਦੇ ਹੋ ਜਲੰਧਰ ਦੀਆਂ ਤਸਵੀਰਾਂ ਇਸ ਟਾਈਮ ਦਿਖਾ ਰਹੇ ਹਾਂ, ਕਿਸ ਤਰ੍ਹਾਂ ਜਲੰਧਰ ਦੇ ਵਿੱਚ ਜਿਹੜੀ ਸਾਡੇ Bodybuilder Varinder Ghuman ਜੀ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਜਿਹੜਾ ਵਾ ਉਹ ਅੱਜ ਜਲੰਧਰ ਦੇ ਵਿੱਚ ਹਰੇਕ ਜਲੰਧਰ ਦੇ ਏਰੀਆ ਦੇ ਵਿੱਚੋਂ ਬਾਹਰੋਂ ਵੀ ਜਿਹੜੇ ਲੋਕ ਆ ਕੇ ਇੱਥੇ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਅੱਜ ਕੈਂਡਲ ਮਾਰਚ ਕਰ ਰਹੇ ਆ। ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ। ਤੇ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਕੈਂਡਲ ਮਾਰਚ ਕੱਢ- ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਮੈਡੀਕਲ ਲਾਈਨ ਦੇ ਵਿੱਚ ਹੀ ਹੈ। ਇਹ ਜਿਹੜਾ ਇਹਨਾਂ ਦਾ ਰੋਸ ਹੈ ਪ੍ਰਦਰਸ਼ਨ ਵੀ ਉਹਦੀ ਕਾਲੀ ਹੋ ਗਈ ਸੀ ਬਾਡੀ, ਉਹਦੇ ਸੰਬੰਧ ਵਿੱਚ ਇਹ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ।
ਤੇ ਜਿਸ ਸਾਲ ਸਰ ਕੈਂਡਲ ਮਾਰਚ ਕੱਢਿਆ ਜਾ ਰਿਹਾ, ਤੁਹਾਨੂੰ ਲੱਗ ਰਿਹਾ ਕਿ ਉਹਨਾਂ ਦੇ ਨਾਲ ਇੱਕ ਇੰਟਰਨੈਸ਼ਨਲ ਬੋਡੀ ਬਿਲਡਰ ਸੀ, ਗਲਤ ਹੋਇਆ ਹੈ?
ਹਾਂਜੀ, ਇਹ ਚੀਜ਼ ਤਾਂ ਜ਼ਰੂਰ ਹੈ। ਮੇਰੇ ਦੋਸਤ ਵੀ ਸੀ ਉਹ, ਇਹਨਾਂ ਕ- ਕਾਫੀ ਉਹਨਾਂ ਨਾਲ ਮੇਰੇ ਸੰਬੰਧ ਸੀਗੇ। ਉਹ ਅਹ ਵੀਹ ਸੌ ਵੀਹ ਦੇ ਵਿੱਚ ਮੇਰੇ ਦੋਸਤ ਬਣੇ ਸੀ ਉਹ, ਤੇ ਉਸ ਤੋਂ ਬਾਅਦ ਤੇ ਕਾਫੀ ਉਹਨਾਂ ਨਾਲ ਨੇੜਤਾ ਰਹੀ ਹੈ। ਬਹੁਤ ਵਧੀਆ ਲੜਕਾ ਸੀਗਾ ਉਹ।
ਤੇ ਸਰ ਸਰ ਤੁਹਾਨੂੰ ਲੱਗਦਾ ਕਿ ਜਾਂਚ ਜਿਹੜੀ ਹੋਣੀ ਚਾਹੀਦੀ ਹੈ?
ਦੇਖੋ, ਜਿਹੜੀ ਚੀਜ਼ ਆ ਘਰਦਿਆਂ ਨੂੰ ਹੱਕ ਰਸੀ ਤਾਂ ਹੋਣੀ ਚਾਹੀਦੀ ਆ।
ਤੇ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਪੂਰਾ ਜਲੰਧਰ ਜਿਹੜਾ ਵਾ, ਉਹਨਾਂ ਦੇ ਚਾਹਣ ਵਾਲੇ ਜਿਹੜੇ ਬਾਹਰੋਂ ਕਾਫੀ ਆ ਕੇ ਜਿਹੜਾ ਇੱਥੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ ਵਾ। ਜਿਸ ਤਰ੍ਹਾਂ ਹਸਪੀਟਲ ਦੇ ਵਿੱਚ ਉਹਨਾਂ ਦੀ ਡੈਥ ਹੋਈ ਸੀ, ਕਿਸ ਤਰ੍ਹਾਂ ਇੱਕ ਸਰਜਰੀ ਕਰਾਉਣ ਗਏ ਸੀ ਮਸਲ ਦੀ, ਜਿਸ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਜਿਹੜੇ ਦੋ ਵਾਰ ਜਿਹੜੇ ਦਿਲ ਦੇ ਦੌਰੇ ਪੈਣ ਦੇ ਨਾਲ ਉਹਨਾਂ ਦੀ ਜਿਹੜੀ ਡੈਥ ਹੋ ਗਈ ਸੀ। ਪਰਿਵਾਰ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਉਹਨਾਂ ਦੀ ਬਾਡੀ ਦਾ ਜਿਹੜਾ ਕਲਰ ਚੇਂਜ ਹੋ ਚੁੱਕਿਆ ਸੀ, ਉਹਨਾਂ ਦੀ ਬਾਡੀ ਜਿਹੜੀ ਨੀਲੀ ਪੈ ਚੁੱਕੀ ਸੀ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਚਾਹਣ ਵਾਲੇ ਸੀ, ਉਹਨਾਂ ਦੀ ਵੀ ਡਾਕਟਰਾਂ ਦੇ ਨਾਲ ਜਿਹੜੀ ਤੂੰ ਤੂੰ ਮੈਂ ਮੈਂ ਹੋਈ, ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਗਿਆ। ਉਸ ਤੋਂ ਬਾਅਦ ਅੱਜ ਜਿਹੜਾ ਵਾ ਕੈਂਡਲ ਮਾਰਚ ਜਿਹੜਾ ਜਲੰਧਰ ਦੇ ਵਿੱਚ ਕੀਤਾ ਜਾ ਰਿਹਾ, ਇੱਕ ਇੰਟਰਨੈਸ਼ਨਲ ਜਿਹੜੇ ਬਾਡੀ ਬਿਲਡਰ ਸੀਗੇ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਅੱਜ ਉਹਨਾਂ ਦੇ ਪੂਰੇ ਚਾਹਣ ਵਾਲੇ ਜਿਹੜੇ ਸੀਗੇ, ਉਹਨਾਂ ਨੂੰ ਪਿਆਰ ਕਰਨ ਵਾਲੇ ਸੀਗੇ, ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਆ ਉਹ ਕੈਂਡਲ ਮਾਰਚ ਜਿਹੜੇ ਜਲੰਧਰ ਦੇ ਵਿੱਚ ਉਹ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਕਿਸ ਤਰ੍ਹਾਂ ਜਲੰਧਰ ਦੇ ਵਿੱਚ ਜਿਹੜੀ ਵਰਿੰਦਰ ਘੁੰਮਣ ਜੀ ਉਹਨਾਂ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਉਹਨਾਂ ਨੂੰ ਚਾਹਣ ਵਾਲੇ ਜਿਹੜੇ ਇੱਥੇ ਪਹੁੰਚੇ ਆ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਹਸਪੀਟਲ ਦੇ ਵਿੱਚ ਉਹਨਾਂ ਦੀ ਡੈਥ ਹੋਈ ਸੀਗੀ। ਤੇ ਪਰਿਵਾਰ ਵੱਲੋਂ ਇਹੀ ਕਿਹਾ ਜਾ ਰਿਹਾ ਸੀਗਾ ਕਿ ਜਿਹੜੀ ਉਹਨਾਂ ਦੀ ਡੈਥ ਹੋਈ ਹੈ ਇੱਕ ਸਾਜ਼ਿਸ਼ ਆ ਤੇ ਉਹਨਾਂ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਵਾ। ਉਸ ਤੋਂ ਬਾਅਦ ਇਹ ਜਲੰਧਰ ਦੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਜਲੰਧਰ ਦੇ ਵਿੱਚ ਇੱਕ ਕੈਂਡਲ ਮਾਰਚ ਜਿਹੜਾ ਸਾਡੇ body builder, international body builder ਜਿਹੜੇ ਆ ਉਹਨਾਂ ਦੀ ਡੈਥ ਤੋਂ ਬਾਅਦ ਜਿਹੜਾ ਇਹ ਜਲੰਧਰ ਦੇ ਵਿੱਚ ਕੈਂਡਲ ਮਾਰਚ ਜਿਹੜਾ ਕੱਢਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਸ ਟਾਈਮ, ਜਿਹੜਾ ਮਾਡਲ ਟਾਊਨ ਤੋਂ ਲੈ ਕੇ ਗੁਰੂ ਨਾਨਕ ਮਿਸ਼ਨ ਜਿਹੜਾ ਚੌਂਕ ਤੱਕ ਜਿਹੜਾ ਕੈਂਡਲ ਮਾਰਚ ਕੱਢਿਆ ਜਾਏਗਾ। ਸਾਰਾ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੀਆਂ ਤੇ ਸਨੀ ਚੌਹਾਨ ਦੇ ਨਾਲ ਸਨੀ ਸਹੋਤਾ ਦੀ ਖਾਸ ਰਿਪੋਰਟ।